ਆਹ ਵਾ ਪੁਲ। ਆਹ ਇਹ ਤੇ ਲਾਗੇ ਆ।
ਮੈਨੂੰ ਲੱਗਾ ਉੱਪਰ ਜਾਣਾ ਸੀ।
ਚਲੋ ਬੇੜੇ ਦੇਖਣ ਦਾ ਬਹੁਤ ਕਿੰਨਾ ਵਧੀਆ ਨਾ। ਹੈਂ? ਕਿੰਨੀਆਂ ਬੱਲੀਆਂ ਲਾਈਆਂ। ਮੇਰੇ ਖਿਆਲ ਨਾਲ ਉਹ ਅੱਗੇ ਵੀ ਹੈਗਾ, ਹੋਰ ਵੀ ਹੈਗਾ।
ਮੈਂ ਡਿੱਗ ਸਕਦੇ ਆ।
ਹਾਂ, ਡਿੱਗ ਸਕਦੇ ਆ, ਪੈਰ ਫਸ ਸਕਦਾ ਵਿੱਚ ਬਈ। ਯੂਨੀਕ ਜਿਹਾ ਪੁਲ ਐ।
ਆਹ ਤੇ ਦੇਖੋ ਪਾਪਾ, ਇੱਧਰ ਬਣਾਓ, ਹਰਿਆਲੀ ਦੇਖੋ ਤੁਸੀਂ।
ਹਰਿਆਲੀ ਬਹੁਤ ਹੈ ਯੂਰਪ 'ਚ ਯਾਰ।
ਮੈਂ ਤਾਂ ਕਹਿੰਦਾ ਨਿਊਜ਼ੀਲੈਂਡ ਤੋਂ ਵੀ ਜ਼ਿਆਦਾ ਹੈ।
ਹਾਂ।
ਵੇਲਾਂ ਵੇਖ ਲਓ, ਦਰਖਤਾਂ ਨੂੰ ਅੱਗੇ ਵੇਲਾਂ ਚਿੱਟੀਆਂ ਚੜਾਈਆਂ, ਪਤਾ ਨਹੀਂ।
ਹੈ ਅੱਗੇ?
ਅੱਗੇ ਬੋਰਗੋ ਗੁਰਦੁਆਰਾ ਸਾਹਿਬ ਆ ਗਿਆ ਬੋਲਦੇ।
ਹੈਂ?
ਹਾਂ, ਭਾਬੀ ਕਹਿੰਦੀ ਗੁਰਦੁਆਰੇ ਪਹੁੰਚ ਗਏ ਤੁਰ ਕੇ।
ਹੈ ਤੇ ਡੇਂਜਰਸ ਕੰਮ ਹੀ ਆ ਬਈ।
ਡੇਂਜਰਸ ਜਿਹਾ ਲੱਗਦਾ ਵਾ।
ਹਾਂ।
ਬਿਲਕੁਲ ਦੇਖੀ ਜੇ ਏਦਾਂ ਦਾ ਉਹ ਹਿਸਾਬ ਕਿਤਾਬ। ਏਦਾਂ ਲੱਗਦਾ ਕਿਤੇ ਹੋਰ ਹੀ ਆਉਗੇ ਆਪਾਂ। ਥੋੜੀ ਜਿਹੀ ਕਿਤੇ ਪਟਰਾ ਕਟਰਾ ਵਿੱਚ ਲੈ ਪਟੇ। ਉਹ ਦੇਖੀ। ਧਿਆਨ ਨਾਲ, ਸੱਟ ਨਾ ਵਾਲੀ। ਦੇਖੀ ਧਿਆਨ ਨਾਲ ਹੈ, ਕਿਤੇ ਭੁੱਲੇ ਧਿਆਨ।
ਜੰਗਲ ਹੈ। ਬੋਲਦੇ ਮੈਂ ਰੀਅਲ ਲਾਈਫ 'ਚ ਜੰਗਲ ਦੇਖ ਲਿਆ।
ਆ ਜੰਗਲ ਹੀ ਇੱਕ ਹਿਸਾਬ ਦਾ। ਉਹ ਪਾਣੀ ਜ਼ਿਆਦਾ ਪਿਆ ਥੱਲੇ।
ਉਹ ਧਿਆਨ ਨਾਲ। ਲਓ ਜੀ, ਆ ਇੱਥੋਂ ਮੇਨ ਪੁਲ ਸ਼ੁਰੂ ਹੋ ਗਿਆ।
ਇਹ ਦੇਖੋ ਜੀ, ਆਸਟ੍ਰੇਲੀਆ ਤੋਂ ਆਏ ਐਡੀ ਦੂਰ ਇਹ ਜੰਗਲ ਦੇਖਣ ਵਾਸਤੇ।
ਹਾਂਜੀ।
ਪੈਰ ਮੇਰਾ ਅੜ ਜਾਂਦਾ।
ਸਾਰੇ ਬਣਾ ਤੇ।
ਜੀ ਮੇਰਾ ਪੈਰ।
ਮੈਂ ਕਿਹਾ ਸਾਰੇ ਵਲੌਗਰ ਬਣਾ ਤੇ।
ਸਾਰੇ ਵਲੌਗਰ ਗਾਇਸ, ਇਹ ਆਈ ਡੀ ਆਸਟ੍ਰੇਲੀਆ ਤੋਂ ਜੰਗਲ ਦੇਖਣ ਵਾਸਤੇ, ਪੁਲ ਦੇਖ ਰਹੇ।
ਅੱਗੇ।
ਗਾਇਸ।
ਦੇਖਦੇ ਇਹਨਾਂ ਦਾ ਕੀ ਪਲਾਨ।
ਅੱਗੇ ਇੱਧਰ ਆ ਕੇ ਹੁਣ ਐਂ ਲੱਗਦਾ ਜਿਵੇਂ ਦਿਨ ਚੜ੍ਹ ਗਿਆ ਹੁੰਦਾ।
ਆਹੋ, ਇੱਧਰ ਹਨੇਰਾ ਚੜ੍ਹ ਗਿਆ।
ਸੋਹਣਾ ਏ ਇੱਥੋਂ।
ਇਹ ਇਟਾਲੀਆ ਦੇ ਵਿੱਚ ਹੈ। ਉਹ ਆਪਾਂ ਇਸ ਸਾਈਡ ਦੇਖੀਏ ਤੇ ਬਿਲਕੁਲ ਹਨੇਰਾ ਹੋ ਗਿਆ।
ਇੱਧਰ ਹਨੇਰਾ ਵਾਕਿਆ, ਸਹੀ ਗੱਲ ਹੈ।
ਬਿਲਕੁਲ ਹੀ ਦਿਨ ਚੜ੍ਹਿਆ ਹੋਇਆ।
ਆ ਇੱਧਰ ਹਨੇਰਾ ਹੈ।
ਦੇਖੋ ਜੀ।
ਸਾਰੇ ਲੱਗੇ ਮੈਂ
ਉਹ ਆ ਵੀ ਇੱਕ ਉਹ ਹੈ। ਇੱਧਰ ਦਿਨ ਹੈ ਤੇ ਇੱਧਰ ਦੇਖੋ ਹਨੇਰਾ।
ਬਣਾਉਣਾ ਨਾ, ਕਿੱਡੀ ਕਮਾਲ ਦੀ ਚੀਜ਼ ਬਣਾਈ।
ਅਨੋਖਾ ਹੀ ਅਨੋਖਾ ਹੀ ਹੈ।
ਗਾਇਸ, ਇੱਥੇ ਪਾਣੀ ਵੀ ਹੈਗਾ ਏ।
ਆਹੋ ਗਾਇਸ।
ਗਾਇਸ, ਇੱਥੇ ਪਾਣੀ ਵੀ ਹੈਗਾ।
ਫੋਨ ਘੁੱਟ ਕੇ ਫੜਨੇ ਗਾਇਸ।
ਆਹੋ, ਜੇ ਹੱਥੋਂ ਛਿੱਟ ਗਿਆ ਤੇ ਲੱਭਣਾ ਹੀ ਨਹੀਂ ਬਈ। ਵਾਕਿਆ ਸਹੀ ਗੱਲ ਭਾਜੀ, ਹੈ ਤੇ ਦੇਖਣ ਵਾਲਾ ਵੈਸੇ।
ਕਿਹਾ ਤੇ ਮੈਂ ਤੇ ਤੈਨੂੰ ਇੱਥੇ ਛੱਡ ਜਾਣਾ।
ਘੈਂਟ ਚੀਜ਼ ਆ ਯਾਰ।
ਹਾਂ, ਵਧੀਆ।
ਲੱਕੜਾਂ ਲੱਗੀਆਂ ਹੋਈਆਂ।
ਇੱਧਰ ਵੀ ਦੇਖੋ।
ਘੈਂਟ ਦਾ ਉਹ ਗਾਂਹ ਵੀ ਉਹ ਘੈਂਟ ਹੈ, ਪਰ ਉਹ ਥੋੜਾ
ਗਾਇਸ, ਆ ਦੇਖੋ।
ਭਾਜੀ, ਫੇਰ ਇਹੀ ਰਸਤੇ ਵਾਪਸ ਜਾਣਾ ਪੈਣਾ?
ਇਹੀ ਰਸਤੇ।
ਹੋਰ ਤੇ ਨਹੀਂ ਪੈਂਦਾ?
ਗੁਰਦੁਆਰਾ।
ਬਹੁਤ ਹੈ।
ਅੱਗੇ ਗੁਰਦੁਆਰਾ?
ਆਪਣਾ ਜਿਹੜਾ ਬੋਰ ਵਿੱਚ ਸਾਹਮਣੇ ਅੱਗੇ।
ਗੋਰਖੋ ਗੁਰਦੁਆਰਾ ਸਾਹਿਬ।
ਅੱਛਾ, ਪੁਲ ਕ੍ਰੋਸ ਕਰਕੇ ਭਾਜੀ ਦੱਸ ਰਹੇ ਅੱਗੇ, ਕਹਿੰਦੇ ਗੁਰਦੁਆਰਾ।
ਜੇ ਘੁੰਮ ਕੇ ਜਾਵਾਂਗੇ, ਜਾਨੂੰ ਉੱਤੋਂ ਦੀ ਜਾਣਾ।
ਹਾਂ ਹਾਂ।
ਤੇ ਇਧਰੋਂ ਦੀ ਜਾਣਾ। ਉਹ ਇਦਾਂ ਦਾ ਸਾਲਾ ਜੰਗਲ ਜੰਗਲ ਦੇ ਸਹੀ।
ਹੁਣ ਜੰਗਲ ਹੀ ਜੰਗਲ ਦਿਖ ਰਿਹਾ ਵਾ।
ਜੰਗਲ 'ਚ ਆਏ ਆਪਾਂ।
ਮੁਝੇ ਡਿੱਗ ਗਿਆ।
ਆਹ ਪੁਲ ਹੈ, ਪੁਲ ਦੀ ਹਿਸਟਰੀ ਵੀ ਲਿਖੀ ਹੋਈ ਹੈ, ਹਨਾ? ਆਹ ਕੁਝ ਲਿਖਿਆ ਤੇ ਹੋਇਆ ਇਟਾਲੀਅਨ ਦੇ ਵਿੱਚ ਯਾਰ, ਕੋਈ ਸਮਝ ਨਹੀਂ ਆਉਂਦੀ ਸਾਨੂੰ। ਪੁਆਇੰਟ ਸੈਨ ਵਿਲਗੋ, ਆਹ ਪੁਲ ਹੈ ਜੀ।
ਗਾਇਸ, ਉਹ ਦੇਖੋ ਫਲਾਵਰ।
ਭਾਜੀ, ਕਿੱਦਾਂ ਹੁਣ ਫਿਰ ਵਾਪਸ ਕਿ ਇੱਧਰ ਨੂੰ ਹੀ? ਹਾਂ ਹਾਂ, ਫਿਰ ਆਪਾਂ ਸਾਰਾ ਹੀ ਦੇਖਣਾ ਹੈ ਨਾ। ਚਲੋ ਕੋਈ ਨਾ ਜੀ।
ਵਧੀਆ ਚੀਜ਼ ਆ ਯਾਰ।
ਇਹ ਇਟਾਲੀਆ ਦਾ ਹੈਗਾ। ਆਹ ਲੱਗੀ ਹੋਈ ਕਣਕ ਹੈ ਨਾ ਭਾਜੀ?
ਹਾਂਜੀ, ਕਣਕ।
ਇਹ ਕਣਕ ਹੈ।
ਪੇੜ ਵੀ ਹੈਗਾ ਵਾ, ਹਰਿਆਲੀ ਵੀ ਹੈਗੀ।
ਆਹ ਵੇਖੋ ਜੀ। ਆ ਜਾ, ਆ ਜਾ, ਆ ਜਾ, ਪਿੱਛੇ ਨਾ ਜਾ।
ਆਪਾਂ ਤੇ ਪਾਪਾ ਲੱਕੜ ਤੇ ਤੁਰ ਰਹੇ ਹਾਂ ਹਨਾ?
ਹਾਂ, ਲੱਕੜਾਂ ਹੈ। ਲੱਕੜਾਂ ਦਾ ਪੁਲ ਹੈ, ਹਨਾ?
ਹਾਂਜੀ, ਮੈਂ ਕਿਹਾ ਲੱਕੜਾਂ ਦੀ ਇਨਸਪੈਕਸ਼ਨ ਕਰਦੇ ਹੋਣੇ ਆ ਨਾ?
ਕਰਦੇ ਹੋਣਗੇ।
ਭਾਜੀ ਕਹਿੰਦੇ ਇੱਥੇ ਰਸ਼ ਬੜਾ ਹੁੰਦਾ ਹੈ।
ਅੱਛਾ, ਆਪਾਂ ਸਾਈਡ ਦੇਖਿਓ, ਉੱਪਰ ਦੇਖਿਓ, ਉੱਪਰ ਦੇਖਿਓ।
ਹਾਂ, ਉੱਪਰ ਵੀ ਦੇਖਿਆ। ਹਾਂ, ਉੱਪਰ ਵੀ ਉਹ ਲਾਏ ਹੋਏ ਪੂਰੇ।
ਸਾਰੀ ਹੀ ਲੱਕੜ ਹੈ, ਪਾਣੀ।
ਲੇਕਿਨ ਆਵਾਜ਼ ਕਿੰਨੀ ਖਤਰਨਾਕ ਆ ਰਹੀ ਹੈ ਨਾ।
ਪੂਰੀ ਜੰਗਲ ਵਾਲੀ ਫਿਲਮਾਂ ਚ ਨਹੀਂ ਹੁੰਦੀ।
ਜਿਹੜਾ ਤੂੰ 12 ਵਜੇ ਆਇਆ ਫਿਰ।
ਅਮਨ ਨਾ ਇਹ ਵੀ ਪੰਗੇ ਲੈਂਦਾ ਜਾਣ ਜਾਣ ਕੇ। ਇਹ ਤੇ ਇਦਾਂ ਫੀਲਿੰਗ ਆ ਰਹੀ ਭਾਈ ਡੋਂਕੀ ਵਾਲੀ।
ਭਾਜੀ, ਤੁਸੀਂ ਤੇ ਨੀ ਲਾਈ ਭਲੇ?
ਹਾਂ।
ਤੁਸੀਂ ਤੇ ਨਹੀਂ ਲਾਈ ਨਾ?
ਨਹੀਂ ਨਹੀਂ।